ਇਸ ਵਕਤ ਜਿਹੜੀ ਪੰਜਾਬ ਦੇ ਵਿੱਚ ਹੜਾ ਵਰਗੀ ਸਥਿਤੀ ਬਣੀ ਇਹਦੇ ਦੀ ਕੁਦਰਤੀ ਆਫਤ ਦਾ ਜ਼ਿੰਮੇਵਾਰ ਹੈ ਉਥੇ ਸਰਕਾਰਾਂ ਦੇ ਅਧਿਕਾਰੀਆਂ ਦੀ ਮਿਸਮੈਨੇਜਮੈਂਟ ਜਿਹੜੀ ਹੈ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਬਹੁਤ ਸਾਰੀਆਂ ਜਥੇਬੰਦੀਆਂ ਬਹੁਤ ਸਾਰੇ ਪਿੰਡਾਂ ਦੇ ਲੋਕ ਆਪਣੇ ਲੈਵਲ ਦੇ ਉੱਤੇ ਹਰ ਪੀੜਤਾ ਦੀ ਮਦਦ ਕਰ ਰਹੇ ਹੈ ਔਰ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਕੋਲ ਹੋਰ ਵੀ ਸਮਗਰੀ ਇਕੱਠੀ ਹੋਈ ਆ ਫਾਰਸ਼ ਕਰਕੇ ਅਸੀਂ ਟਰੱਕ ਨਹੀਂ ਪਰ ਸਕੇ ਆਉਣ ਵਾਲੇ ਸਮੇਂ 'ਚ ਪੁਛਦਣਾ ਬਾਅਦ ਅਸੀਂ ਫੇਰ ਲੈ ਕੇ ਆਂ ਮਰਿੰਦਰ ਸਿੰਘ ਜੀ ਲਿਬੜਾ ਇਹਨਾਂ ਦੀ ਪੇਰਨਾ ਦੇ ਨਾਲ ਸਹਿਯੋਗ ਲੈ ਕੇ ਵੀ ਆਂਦਾ ਤਿੰਨ ਟਰੱਕ ਰਾਹਤ ਸਮਗਰੀ ਦੇ ਜੀ ਦੇ ਵਿੱਚ ਪਸ਼ੂਆਂ ਦਾ ਚਾਰਾ ਆਟਾ ਦਾਲਾਂ ਨੇ ਤੇ ਪਾਣੀ ਦੀਆਂ ਬੋਤਲਾਂ ਨੇ ਇਹ ਸਾਰਾ ਸਮਾਨ ਜਿਹੜਾ ਹੈ ਅੱਜ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਉੱਥੇ ਜਿਹੜੇ ਪੀੜਤ ਨੇ ਉਹਨਾਂ ਦੀ ਸਹਾਇਤਾ ਵਾਸਤੇ ਭੇਜਿਆ ਜਾ ਰਿਹਾ ਔਰ ਅਸੀਂ ਅੱਜ 5 ਫਲੱਕ ਜਿਹੜੇ ਅਸੀਂ ਰਵਾਨਾ ਕਰ ਰਹੇ ਹਾਂ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇੱਕ ਕੈਂਪ ਜਿਹੜਾ ਹੈ ਸਾਡਾ ਆਲਰੇਡੀ ਜਿਹੜਾ ਹੈ ਅੱਜ ਸ਼ਾਮ ਤੱਕ ਸ਼ੁਰੂ ਹੋ ਜਾਏਗਾ ਜੀ ਫਾਜ਼ਿਲਕਾ ਦੇ ਨੇੜੇ ਕੰਟੀਨਿਊ ਕੈਂਪ ਚੱਲੂਗਾ ਉੱਥੇ ਅਸੀਂ ਰਾਤ ਸਮਗਰੀ ਭੇਜੀਦੀ ਕਰਾਂਗੇ ਔਰ ਇੱਕ ਕੈਂਪ ਦਾ ਪ੍ਰਬੰਧ ਅਸੀਂ ਗੁਰਦਾਸ ਸਿੰਘ ਜੀ ਦੇ ਚ ਕਰ ਰਹੇ ਹਾਂ ਜੀ ਮਿਸ ਮੈਨੇਜਮੈਂਟ ਜਿਹੜੀ ਸਰਕਾਰਾਂ ਦੀ ਜਿਹੜੀ ਇਸ ਜਿਹੜੀ ਇਸ ਹੜ੍ਹਾਂ ਦੀ ਸਥਿਤੀ ਲਈ ਜ਼ਿੰਮੇਵਾਰ ਹੈ। ਅਗਾਉ ਕੋਈ ਪ੍ਰਬੰਧ ਨਹੀਂ ਕੀਤੇ ਨਜਾਇਜ਼ ਮਾਈਨਿੰਗ ਜਿਹੜੀ ਹੈ ਉਹ ਵੀ ਜਿਹੜੀ ਹੈ ਬਹੁਤ ਵੱਡੀ ਇਹਦੇ ਲਈ ਜ਼ਿੰਮੇਵਾਰ ਹੈ। ਕੋਹਰਾਂ ਨੇ ਵਾਲੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਹੈਗਾ ਤੇ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਸਟੇਟ ਸਰਕਾਰ ਪੁਖਤਾ ਟੰਗ ਨਾਲ ਲੜਦੀ ਨਹੀਂ ਹੈ ਤੇ ਰਾਜਸਥਾਨ ਹਾਈ ਕੋਰਟ ਫੈਸਲਾ ਦਿੰਦਾ ਹੈ ਕਿ ਪੰਜਾਬ ਦੇ ਜਿਹੜੇ ਅੰਦਰਲੇ ਡੈਮ ਆ ਉਹਨਾਂ ਦਾ ਪ੍ਰਬੰਧ ਵੀ ਕੇਂਦਰ ਕੋਲ ਹੀ ਹੋਣਾ ਚਾਹੀਦਾ। ਇਹ ਕਿੱਡੀ ਹਾਸੋਈ ਸਥਿਤੀ ਹੈ। ਪਰ ਇਹ ਹੈਲੀਕਾਪਟਰ ਕੀ ਕਰ ਸਕਦਾ ਹੈ ਜੀ ਕਿੰਨੀ ਵਿਸਾਇਦਾ ਕਰ ਸਕਦਾ ਹੈ ਜੀ ਕੁਝ ਵੀ ਨਹੀਂ ਕਰ ਸਕਦਾ ਨਾ ਉਥੇ ਹੈਲੀਕਾਪਟਰ ਛੱਤਾਂ ਤੇ ਉਤਰ ਸਕਦਾ ਹੈ ਨਾ ਉਥੇ ਜੇ ਰਾਸਮੰਗਰੀ ਵੰਡਣਗੇ ਤੇ ਉਹ ਪਾਣੀ ਦੇ ਵਿੱਚ ਡਿੱਗ ਸਕਦੀ ਹੈ ਜੇ ਡਿੱਗ ਵੀ ਰਹੀ ਹੈ ਪਤਾ ਲੱਗ ਜਾਏਗਾ ਕੋਈ ਤਰਤੀ ਆਫਤ ਦੁਨੀਆ 'ਚ ਕਿਤੇ ਵੀ ਆ ਸਕਦੀ ਹੈ ਕਿਸੇ ਦੇਸ਼ 'ਚ ਆ ਸਕਦੀ ਹੈ ਕਿਸੇ ਸਟੇਟ 'ਚ ਆ ਸਕਦੀ ਹੈ ਪਰ ਇਸ ਵਕਤ ਜਿਹੜੀ ਪੰਜਾਬ ਦੇ ਵਿੱਚ ਖੜਾ ਵਰਗੀ ਸਥਿਤੀ ਬਣੀ ਇਹਦੇ ਲਈ ਕੁਦਰਤੀ ਆਫਤ ਦਾ ਜ਼ਿੰਮੇਵਾਰ ਹੈ ਉਥੇ ਸਰਕਾਰਾਂ ਤੇ ਅਧਿਕਾਰੀਆਂ ਦੀ ਮਿਸਮੈਨੇਜਮੈਂਟ ਜਿਹੜੀ ਹੈ ਉਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਜ਼ਿੰਮੇਵਾਰ ਹੈ ਭਾਖੜਾ ਡੈਮ ਜਿਹੜਾ ਬੋਰਡ ਹੈ ਉਹਦਾ ਪ੍ਰਬੰਧ ਕੇਂਦਰ ਕੋਲ ਹੈ ਤੇ ਪ੍ਰੋਪਰ ਜਿਹੜਾ ਪਾਣੀ ਜਿਹੜਾ ਹੈਗਾ ਹਰਿਆਣੇ ਤੇ ਰਾਜਸਥਾਨ ਨੂੰ ਦੇਣ ਦੇ ਲਈ ਉਹਦੇ ਵਿੱਚ ਸਟੋਰ ਕਰਕੇ ਰੱਖਿਆ ਜਾਂਦਾ ਹੈ ਜਦੋਂ 25% ਪਾਣੀ ਜਿਹੜਾ ਹੈ ਇਹ ਲਗਾਤਾਰ ਦਰਿਆਵਾਂ ਦੇ ਵਿੱਚ ਵਹਿੰਦੇ ਰਹਿਣਾ ਚਾਹੀਦਾ ਹੈ ਇਹਦੇ ਨਾਲ ਤਰਤੀਰਲਾ ਪਾਣੀ ਦਾ ਜਿਹੜਾ ਲੈਵਲ ਵੀ ਬਣਿਆ ਰਹਿੰਦਾ ਤੇ ਹੜਾ ਵਰਗੀ ਸਥਿਤੀ ਜਿਹੜੀ ਹੈ ਇਹ ਵੀ ਨਹੀਂ ਬਣਦੀ ਪਰ ਇਹਨਾਂ ਨੇ ਜਿਹੜਾ ਪਾਣੀ ਜਿਹੜਾ ਪੂਰਾ ਜਿਹੜਾ ਹੈ ਉਹ ਰੋਕ ਲੈਂਦੇ ਆ ਕਿਉਂਕਿ ਇਹਨਾਂ ਨੇ ਦੂਜੇ ਸੂਬਿਆਂ ਨੂੰ ਪਾਣੀ ਦੇਣਾ ਹੁੰਦਾ ਤੇ ਜਦੋਂ ਬਰਸ਼ਾ ਦਾ ਮੌਸਮ ਆਉਂਦਾ ਹੈ ਬਹੁਤ ਜ਼ਬਰਦਸਤ ਪੈਂਦੇ ਨੇ ਪਹਾੜਾਂ ਦੇ ਵਿੱਚ ਖਾਸ ਤੌਰ ਤੇ ਉੱਤੇ ਤੇ ਉਦੋਂ ਫਿਰ ਜਿਹੜਾ ਹੈਗਾ ਟਾਈਮ ਜਿਹੜੇ ওভারਫਲੋ ਹੋ ਜਾਂਦੇ ਆ ਤੇ ਜਿਹੜੇ ਕਰਕੇ ਇਹ ਗੇਟ ਖੋਲਦੇ ਆ ਤੇ ਹੜਾ ਵਰਗੀ ਜਿਹੜੀ ਸਥਿਤੀ ਜਿਹੜੀ ਆ ਉਹ ਬਣ ਜਾਂਦੀ ਹੈ ਕੱਲ ਅਸੀਂ ਜਾ ਕੇ ਆਏ ਆ ਕਰਨਤਨ ਸਾਹਿਬ ਤੇ ਫਰੋਜਪੁਰ ਜ਼ਿਲ੍ਹੇ ਦੇ ਕੁਝ ਪਿੰਡਾਂ ਦੇ ਵਿੱਚ ਔਰ ਹਾਲਾਤ ਬੜੇ ਜਿਹੜੇ ਨੇ ਉਹ ਭਿਆਨਕ ਬੜੇ ਹੋਏ ਨੇ ਪਾਣੀ ਜਿਹੜਾ ਲਗਾਤਾਰ ਜਿਹੜਾ ਹੈ ਅਜੇ ਵੀ ਚੜ ਰਿਹਾ ਹੈ ਜੀ ਕੁਝ ਸਮਾਂ ਉਤਰ ਜਾਂਦਾ ਹੈ ਲੇਕਿਨ ਦੁਬਾਰਾ ਫੇਰ ਜਿਹੜਾ ਪਾਣੀ ਛੜ ਜਾਂਦਾ ਹੈ ਬਹੁਤ ਸਾਰੀਆਂ ਜਥੇਬੰਦੀਆਂ ਬਹੁਤ ਸਾਰੇ ਪਿੰਡਾਂ ਦੇ ਲੋਕ ਆਪਣੇ ਲੈਵਲ ਦੇ ਉੱਤੇ ਹੜਪੀੜਤਾ ਦੀ ਮਦਦ ਕਰ ਰਹੇ ਤੇ ਅੱਜ ਫਤੇਗੜ ਸਾਹਿਬ ਤੋਂ ਮਰਿੰਦਰ ਸਿੰਘ ਜੀ ਲਿਬੜਾ ਇਹਨਾਂ ਦੀ ਪ੍ਰੇਰਣਾ ਦੇ ਨਾਲ ਸਹਿਯੋਗ ਲੈ ਕੇ ਵੀ ਆਂਦਾ ਤਿੰਨ ਟਰੱਕ ਰਾਹਤ ਸਮਗਰੀ ਦੇ ਜਿਹਦੇ ਵਿੱਚ ਪਸ਼ੂਆਂ ਦਾ ਚਾਰਾ ਆਟਾ ਦਾਲਾਂ ਨੇ ਪਾਣੀ ਦੀਆਂ ਬੋਤਲਾਂ ਨੇ ਇਹ ਸਾਰਾ ਸਮਾਨ ਜਿਹੜਾ ਹੈ ਅੱਜ ਹੜ ਪ੍ਰਭਾਵਿਤ ਇਲਾਕੇ ਦੇ ਵਿੱਚ ਉੱਥੇ ਜਿਹੜੇ ਪੀੜਤ ਨੇ ਉਹਨਾਂ ਦੀ ਸਹਾਇਤਾ ਵਾਸਤੇ ਭੇਜਿਆ ਜਾ ਰਿਹਾ ਔਰ ਅਸੀਂ ਅੱਜ ਪੰਜ ਟਰੱਕ ਜਿਹੜੇ ਅਸੀਂ ਰਵਾਨਾ ਕਰ ਰਹੇ ਹਾਂ ਜੀ ਦੇ ਵਿੱਚ ਪਾਣੀ ਹੈ ਪਸ਼ੂਆਂ ਦਾ ਚਾਰਾ ਆਟਾ ਹੈ ਦਾਲਾਂ ਨੇ ਤੇ ਹੋਰ ਜਿਹੜੀ ਉੱਥੇ ਲੋੜਿੰਦੀ ਜਿਹੜੀ ਸਮਗਰੀ ਹੈ ਉਹ ਜਿਹੜੀ ਆ ਪੰਜ ਟਰੱਕ ਜਿਹੜੇ ਅਸੀਂ ਭੇਜ ਰਹੇ ਹਾਂ ਜੀ ਉਹ ਸੰਪਾਪੋਰਟ ਅਸੀਂ ਵੀ ਜਾਣਗੇ ਹਾਂਜੀ ਹਾਂਜੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਇੱਕ ਕੈਂਪ ਜਿਹੜਾ ਹੈ ਸਾਡਾ ਆਲਰੇਡੀ ਜਿਹੜਾ ਹੈ ਅੱਜ ਸ਼ਾਮ ਤੱਕ ਸ਼ੁਰੂ ਹੋ ਜਾਏਗਾ ਜੀ ਫਾਜ਼ਿਲਕਾ ਦੇ ਵਿੱਚ ਤੇ ਕੰਟੀਨਿਊ ਕੈਂਪ ਚੱਲੂਗਾ ਉੱਥੇ ਅਸੀਂ ਰਾਸਤ ਸਮਗਰੀ ਭੇਜਤੀ ਕਰਾਂਗੇ ਔਰ ਇੱਕ ਟੈਂਪ ਦਾ ਪ੍ਰਬੰਧ ਅਸੀਂ ਗੁਰਦਾਸਪੁਰ ਜਿਹੜੇ ਚ ਕਰ ਰਹੇ ਹਾਂ ਜੀ ਭਾਜੀ ਤੁਸੀਂ ਦੁਰਦਖਿਆ ਤਾਂ ਕਿ ਮਤਲਬ ਵੀ ਸਰਕਾਰਾਂ ਸਿੱਧੇ ਤੌਰ ਤੇ ਜ਼ਿੰਮੇਵਾਰ ਨੇ ਹਸ ਇਸ ਮੈਨੇਜਮੈਂਟ ਜਿਹੜੀ ਹੈ ਸਰਕਾਰਾਂ ਦੀ ਜਿਹੜੀ ਹੈ ਜਿਹੜੀ ਇਸ ਹੜਾਂ ਦੀ ਸਥਿਤੀ ਲਈ ਜ਼ਿੰਮੇਵਾਰ ਹੈ ਅਗਾਉ ਕੋਈ ਪ੍ਰਬੰਧ ਨਹੀਂ ਕੀਤੇ ਨਜ਼ਾਇਰ ਜਿਹੜੀ ਹੈ ਉਹ ਵੀ ਜਿਹੜੀ ਹੈ ਬਹੁਤ ਵੱਡੀ ਇਹਦੇ ਲਈ ਜ਼ਿੰਮੇਵਾਰ ਹੈ ਤੁਸੀਂ ਦੇਖੋ ਹੈਰਾਨੇ ਵਾਲੀ ਗੱਲ ਹੈ ਕਿ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਚੱਲਦਾ ਹੈਗਾ ਤੇ ਰਾਜਸਥਾਨ ਹਾਈ ਕੋਰਟ ਦੇ ਵਿੱਚ ਕੇਸ ਸਟੇਟ ਸਰਕਾਰ ਪੁਖਤਾ ਟੰਗ ਨਾਲ ਲੜਦੀ ਨਹੀਂ ਹੈ ਤੇ ਰਾਜਸਥਾਨ ਹਾਈ ਕੋਰਟ ਫੈਸਲਾ ਦਿੰਦਾ ਹੈ ਕਿ ਪੰਜਾਬ ਦੇ ਜਿਹੜੇ ਅੰਦਰਲੇ ਡੈਮ ਆ ਉਹਨਾਂ ਦਾ ਪ੍ਰਬੰਧ ਵੀ ਕੇਂਦਰ ਕੋਲੇ ਹੋਣਾ ਚਾਹੀਦਾ ਹੈ ਇਹ ਕਿੱਡੀ ਹਾਸੋਈ ਨਿਸ਼ਥਿਤੀ ਹੈ ਕਿ ਪੰਜਾਬ ਦੇ ਅੰਦਰਲੇ ਡੈਮਾਂ ਦਾ ਪ੍ਰਬੰਧ ਵੀ ਕੇਂਦਰ ਕਰੂ ਅਸੀਂ ਤਾਂ ਮੰਗ ਕਰਦੇ ਹਾਂ ਕਿ ਪਾਖੜਾ ਜਿਹੜੀ ਬਿਆਸਨਾ ਮੈਨੇਜਮੈਂਟ ਬੋਰਡ ਹੈ ਉਹਦਾ ਪ੍ਰਬੰਧ ਜਿਹੜਾ ਉਹ ਪੰਜਾਬ ਦੇ ਕੋਲ ਹੋਣਾ ਚਾਹੀਦਾ ਇਹਨਾਂ ਨੇ ਫੋਰਸਾ ਲਾ ਕੇ ਪ੍ਰਬੰਧ ਸਾਰਾ ਕੈਪਚਰ ਕਰ ਲਿਆ ਜੀ ਕੇਂਦਰ ਨੇ ਸਾਰੇ ਤੇ ਬਿਲਕੁਲ ਤਰਾਤ ਹੋ ਗਈ ਹੈ ਤੇ ਇਹ ਉਥੇ ਇਹ ਹਰਿਆਣੇ ਤੇ ਰਾਜਸਥਾਨ ਨੂੰ ਹੁਣ ਡੁੱਬ ਪੰਜਾਬ ਰਿਹਾ ਤੇ ਜਦੋਂ ਪਾਣੀ ਦੀ ਸਾਨੂੰ ਜ਼ਰੂਰਤ ਹੁੰਦੀ ਹੈ ਤੇ ਉਦੋਂ ਫਿਰ ਇਹ ਕਹਿੰਦੇ ਨਹੀਂ ਤੁਹਾਨੂੰ ਪਾਣੀ ਜਿਹੜਾ ਉਹ ਨਹੀਂ ਮਿਲ ਸਕਦਾ ਕਿਉਂਕਿ ਰਾਜਸਥਾਨ ਨੂੰ ਪਾਣੀ ਦੇਣਾ ਅਸੀਂ ਹਰਿਆਣੇ ਨੂੰ ਪਾਣੀ ਦੇਣਾ ਤੇ ਹੁਣ ਉਹ ਪਾਣੀ ਸਟੇਟ ਲੈਣ ਵਾਸਤੇ ਜਿਹੜਾ ਬਿਲਕੁਲ ਅਨਕਾਰਿਆ ਕਿ ਸਾਨੂੰ ਪਾਣੀ ਚਾਹੀਦਾ ਨਹੀਂ ਅਸੀਂ ਪਾਣੀ ਲੈ ਨਹੀਂ ਸਕਦੇ ਤੇ ਇਹ ਜਿਹੜੀਆਂ ਮੈਂ ਸਮਝਦਾ ਪੰਜਾਬ ਦੇ ਨਾਲ ੱਤਕਾ ਬਹੁਤ ਵੱਡਾ ਚੀਜ਼ ਹੈ ਭਾਵੇਂ ਹੁਣ ਤੱਕ ਵਾਕਿਆ ਪਾਰਟੀਆਂ ਮੰਗ ਕਰਦੇ ਆ ਰਹੀਆਂ ਆ ਵੀ ਕੇਂਦਰ ਸਰਕਾਰ ਨੂੰ ਉਹ ਵਿਸ਼ੇਸ਼ ਰਾਹਤ ਪੈਕੇਜ ਜਾਰੀ ਕਰੇ ਪਰ ਪੰਜਾਬ ਸਰਕਾਰ ਨੇ ਹਾਲ ਤੱਕ ਤਾਂ ਕੋਈ ਤਸਵੀਜ਼ ਨਹੀਂ ਸੀ ਕੇਂਦਰ ਸਰਕਾਰ ਨੂੰ ਭੇਜੀ ਮੰਗੀ ਨੇ ਕਿਸ ਤਰ੍ਹਾਂ ਦੇਖਦੇ ਹੋ ਕੀ ਇਹ ਚੱਕਰ ਕਿਉਂ ਡਲੇ ਕਿਉਂ ਹੋ ਰਿਹਾ ਜੀ ਪੰਜਾਬ ਸਰਕਾਰ ਤਾਂ ਮੈਨੂੰ ਲੱਗਦਾ ਹੈ ਕਿ ਇਸ ਤਰ੍ਹਾਂ ਜਾਪ ਰਿਹਾ ਜਿਵੇਂ ਨਾਦਾਰੀ ਹੁੰਦੀ ਹੈ ਪੰਜਾਬ ਦੇ ਵਿੱਚੋਂ ਤੇ ਕੇਂਦਰ ਜਿਹੜੀ ਹੈ ਉਹ ਵੀ ਸੁੱਤੀ ਪਈ ਹੈ ਕੀ ਹੈ ਪੰਜਾਬ ਵੱਲ ਬਿਲਕੁਲ ਇਤਿਆਰ ਨਹੀਂ ਹੈ ਜਦ ਕਿ ਇਸ ਵਕਤ ਪੰਜਾਬ ਨੂੰ ਬਹੁਤ ਵੱਡੇ ਆਰਥਿਕ ਪੈਕੇਜ ਦੀ ਜਿਹੜੀ ਹੈ ਉਹ ਜ਼ਰੂਰਤ ਹੈ ਅਰਕੇਂਦਰ ਜਿਹੜੀ ਹੈ ਉਹ ਸ਼ਾਇਦ ਉਹ ਵੀ ਸੁੱਤੀ ਪਈ ਹੈ ਤੇ ਪੰਜਾਬ ਸਰਕਾਰ ਲੱਗਦਾ ਇਨੀ ਤੇ ਸਰਕਾਰ ਹੈਗੀ ਪੰਜਾਬ ਚ ਤੁਸੀਂ ਕੀ ਮੰਨਦੇ ਹੈਂ ਕੇਂਦਰ ਸਰਕਾਰ ਨੂੰ ਜਿਹੜਾ ਵੱਡੇ ਪੱਧਰ ਤੇ ਉੱਤੇ ਆਰਸ਼ਕ ਪੈਕਸ ਜਿਹੜਾ ਹੈ ਉਹ ਜਾਰੀ ਕਰਨਾ ਚਾਹੀਦਾ ਹੈ ਕਿਉਂਕਿ ਸਮੱਸਿਆ ਜਿਹੜੀ ਹੈ ਉਹ ਹੁਣੇ ਨਹੀਂ ਹੈ ਕਿ ਪਾਣੀ ਦੇ ਵਿੱਚ ਪਿੰਡ ਡੁੱਬ ਗਏ ਨੇ ਸਮੱਸਿਆ ਦੇ ਤੋਂ ਬਾਅਦ ਬਹੁਤ ਵੱਡੀ ਹੋਣੀ ਜਦੋਂ ਪਾਣੀ ਉਤਰ ਜਾਣਾ ਕਿਉਂਕਿ ਖੇਤਾਂ ਦੇ ਵਿੱਚ ਦੋ ਦੋ ਤਿੰਨ ਤਿੰਨ ਫੋਟਾ ਮਿੱਟੀ ਜਿਹੜੀ ਹੈ ਉਹ ਚੜ ਜਾਣੀ ਹੈ ਤੇ ਉਸ ਮਿੱਟੀ ਨੂੰ ਹਟਾਉਣ ਵਾਸਤੇ ਜਿਹੜਾ ਵੱਡੇ ਪੱਧਰ ਦੇ ਉੱਤੇ ਟਰੈਕਟਰ ਚੱਲਣੇ ਆ ਟਰੈਕਟਰਾਂ ਦਾ ਤੇਲ ਖਰਚ ਆਉਣਾ ਕਿਸਾਨਾਂ ਦਾ ਬਹੁਤ ਵੱਡਾ ਜਿਹੜਾ ਹੈ ਉਹ ਆਰਥਿਕ ਨੁਕਸਾਨ ਹੋਣਾ ਤੇ ਸਰਕਾਰਾਂ ਨੇ ਜਿਹੜਾ ਉਹਦੀ ਪਰਪਾਈ ਲਈ ਜਿਹੜਾ ਉਹ ਯਤਨ ਕਰਨੇ ਚਾਹੀਦੇ ਆ ਉਹ ਮੁਆਵਜ਼ਾ ਦੇਣਾ ਚਾਹੀਦਾ ਹੈ ਤੇ ਉਹਨਾਂ ਦੀਆਂ ਜ਼ਮੀਨਾਂ ਮੁਰਕੇ ਫਿਰ ਜਿਹੜਾ ਆਬਾਦ ਹੋਣ ਉਹਦੇ ਲਈ ਵੀ ਜਿਹੜਾ ਇਹਨਾਂ ਨੂੰ ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ ਇਕੱਲਾ ਕਿਸਾਨਾਂ ਦਾ ਨੁਕਸਾਨ ਨਹੀਂ ਹੋਇਆ ਮਜ਼ਦੂਰਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਹੈ ਜਿਹੜੇ ਖੇਤੀ ਦੇ ਉੱਤੇ ਨਿਰਭਰ ਸੀ ਜਾਂ ਜਿਹੜੇ ਕੋਈ 5-5 7-7 ਹਜ਼ਾਰ ਚ ਸ਼ਹਿਰਾਂ ਦੇ ਵਿੱਚ ਤਰਨ ਜਿਨ੍ਹਾਂ ਦੇ ਕੱਚੇ ਘਰ ਸੀ ਜਿਨ੍ਹਾਂ ਕੋਲੇ ਬੱਕਰੀਆਂ ਸੀ ਮੁਰਗੀਆਂ ਸੀ ਕੁਕੜੀਆਂ ਸੀ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ ਸਾਰੇ ਮਤਲਬ ਭਾਈਚਾਰਿਆਂ ਦੇ ਜਿਹੜੇ ਪਿੰਡਾਂ ਦੇ ਵਿੱਚ ਜਿਹੜੇ ਭਾਈਚਾਰੇ ਹੁੰਦੇ ਸਭ ਦਾ ਨੁਕਸਾਨ ਬਹੁਤ ਵੱਡਾ ਹੋਇਆ ਜੀ ਨੂੰ ਲੱਗਦਾ ਹੈ ਵੀ ਭਾਰਤ ਦੇ ਕਿਸੇ ਵੀ ਖੇਤਰ ਦੇ ਵਿੱਚ ਜਦੋਂ ਕੋਈ ਕੁਦਰਤੀ ਆਫਤ ਆਂਦੀ ਹੈ ਤਾਂ ਜਿਹੜੇ ਪੰਜਾਬੀ ਨੇ ਸਭ ਤੋਂ ਪਹਿਲਾਂ ਜਾ ਕੇ ਖੜਦੇ ਨੇ ਪਰ ਜੇ ਤੁਸੀਂ ਇਸ ਵਾਰ ਦੇਖੋ ਤਾਂ ਪੰਜਾਬ ਹੈ ਜਿਹੜਾ ਡੁੱਬਿਆ ਹੋਇਆ ਹੈ ਪਰ ਕੋਈ ਵੀ ਸਟੇਟ ਜਿਹੜੀ ਉਹ ਪੰਜਾਬ ਨਾਲ ਆ ਕੇ ਨਹੀਂ ਖੜੀ ਤੇ ਪਰ ਇਹ ਕੀ ਕਹਿਣਾ ਚਾਹੂੰਗਾ ਦੇਖੋ ਪੰਜਾਬੀਆਂ ਦਾ ਖਾਸਾ ਹੈਗਾ ਸਾਨੂੰ ਗੁਰੂ ਸਾਹਿਬ ਨੇ ਸੇਵਾ ਕਰਨ ਦਾ ਜਿਹੜਾ ਹੈ ਉਹ ਸੰਕਲਪ ਸਾਡੀ ਝੋਲੀ ਪਾਇਆ ਸਾਡੇ ਤੋਂ ਕਿਸੇ ਦਾ ਦੁੱਖ ਜਰਿਆ ਨਹੀਂ ਜਾਂਦਾਗਾ ਜਦੋਂ ਵੀ ਕਿਤੇ ਕੋਈ ਆਫਤ ਆਉਂਦੀ ਹੈ ਤੇ ਅਸੀਂ ਜਿਹੜਾ ਹੈ ਉੱਥੇ ਪਹੁੰਚ ਜਾਂਦੇ ਆ ਲੇਕਿਨ ਜੇ ਦੂਜੀਆਂ ਸਟੇਟਾਂ ਦੀ ਗੱਲ ਕਰੀਏ ਤੇ ਉਹਨਾਂ ਦੇ ਫਲਸਫੇ ਦੇ ਵਿੱਚ ਸ਼ਾਇਦ ਇਸ ਚੀਜ਼ ਦਾ ਜਿਹੜਾ ਹੈ ਉਹ ਹੈ ਹੀ ਨਹੀਂ ਉਹ ਸੇਵਾ ਦਾ ਸੰਕਲਪ ਜਿਹੜਾ ਹੈਗਾ ਉਹ ਘਟਾ ਜਾਂ ਹੈ ਨਹੀਂ ਤਾਂ ਉਹਦਾ ਵੀ ਇੱਕ ਕਾਰਨ ਹੈ ਇਹ ਬਾਕੀ ਚਲੋ ਸਾਡਾ ਤਾਂ ਗੁਰੂ ਸਾਹਿਬਾ ਨੇ ਹੁਕਮ ਦਿੱਤਾ ਸੀ ਤਾਂ ਕਰਨੀ ਐ ਜੀ ਹਾਂ ਜੀ ਕੀ ਕਹਿੰਦੇ ਹੋ ਕਿ ਹੈਲੀਕਾਪਟਰ ਸਰਵੇ ਤੋਂ ਲੋਕਾਂ ਦੀ ਸਹੂਲਤ ਦੇਣ ਨਾਲ ਲੋਕਾਂ ਨੂੰ ਆਰਥਿਕ ਸਹਾਇਤਾ ਮਿਲਦੀ ਐ ਇਹ ਹੈਲੀਕਾਪਟਰ ਇੱਕ ਹੈਲੀਕਾਪਟਰੋ ਤੇ ਕੀ ਕਰ ਸਕਦਾ ਜੀ ਕਿੰਨੀ ਵਿਸਾਇਦਾ ਕਰ ਸਕਦਾ ਜੀ ਕੁਝ ਵੀ ਨਹੀਂ ਕਰ ਸਕਦਾ ਨਾ ਉੱਥੇ ਹੈਲੀਕਾਪਟਰ ਛੱਤਾਂ ਤੇ ਉਤਰ ਸਕਦਾ ਨਾ ਉੱਥੇ ਜੇ ਰਾਸਮੰਗਰੀ ਵੰਡਣ ਦੇ ਤੇ ਪਾਣੀ ਦੇ ਵਿੱਚ ਡਿੱਗ ਸਕਦੀ ਐ ਜੇ ਡਿੱਗ ਵੀ ਰਹੀ ਐ ਪਤਾ ਲੱਗਿਆ ਹੈਗਾ ਇਹ ਹੈਲੀਕਾਪਟਰ ਜਿਹੜੀ ਅਸੀਂ ਕੱਲ ਜਾ ਕੇ ਆਏ ਹਾਂ ਉੱਥੇ ਮੇਨ ਸਮੱਸਿਆ ਆ ਰਹੀ ਹੈ ਕਿਸ਼ਤੀਆਂ ਦੀ ਇਸ ਵਕਤ ਤਾਂ ਫਿਲਹਾਲ ਜਿਹੜੀਆਂ ਸਾਰੀਆਂ ਪਾਰਟੀਆਂ ਇਕੱਠੇ ਹੋ ਕੇ ਸਾਰੀਆਂ ਸਤੇਂਦਰ ਸਰਕਾਰ ਪਾਰ ਸਰਕਾਰ ਔਰ ਸਭ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਸਾਨੂੰ ਉਹਨਾਂ ਦੇ ਆਰਥਿਕ ਹਾਲਾਤ ਸੁਧਾਰਨ ਲਈ ਜਿਹੜੇ ਹੜਾ ਪੀੜਤਾਂ ਦਾ ਸ਼ਿਕਾਰ ਹੋਏ ਨੇ ਯਤਨ ਕਰਦੇ ਚਾਹੀਦੇ ਠੀਕ ਹੈ ਖਾਨ ਸਾਹਿਬ ਵਾਈਰ ਦੀ ਖਤੇ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਖਰਿਸ਼ ਸਿੰਘ ਨੂੰ ਫਤਿਹਗੜ੍ਹ ਸਾਹਿਬ ਅੰਮ੍ਰਿਤਪੁਰ ਤਰਤੀ ਦੇ ਆਉਣ ਤੇ ਜੀ ਆਇਆਂ ਆਖਿਆ ਇਹ ਯੰਨੀ ਜੀ ਨੇ ਅਪੀਲ ਕੀਤੀ ਸੀ ਕਿ ਆਪਾਂ ਰਾਹਤ ਸਮਗਰੀ ਇਕੱਠੀ ਕਰੀਏ 28 ਤਰੀਕ ਤੋਂ ਅਸੀਂ ਸਮਗਰੀ ਇਕੱਠੀ ਕਰਨ ਲੱਗੇ ਹਾਂ ਪਰ ਲੱਗਦਾ ਸਾਡੇ ਕੋਲ 150 ਕਵਾਂਟ ਨੂੰ ਚਾਰਾ ਇਕੱਠਾ ਹੋਇਆ ਉਸ ਦੇ ਨਾਲ ਹੀ ਐਨ ਆਰ ਆਈ ਵੀਰਾਂ ਨੇ ਪੈਸੇ ਵੀ ਭੇਜਨੇ ਲੱਗ ਪਏ ਲਗਭਗ 2 ਲੱਖ ਰੁਪਏ ਸਾਡੇ ਕੋਲ ਬਚਿਆ ਪਿਆ 7 ਟਨ ਸਾਡੇ ਕੋਲ ਆਟਾ ਦਾਲਾ 2-3 ਟਨ ਦਾਲ ਰਹੀ ਹੈ 1500 ਪੇਟੀ ਪਾਣੀ ਦੀ ਬਲੰਟੀ ਕਰਨ ਦੀ ਟੀਮ ਜਾ ਰਹੀ ਹੈ ਇੱਕ ਬੱਸ ਭਰ ਕੇ ਅਸੀਂ ਉੱਥੇ ਲੈ ਕੇ ਜਾ ਰਹੇ ਹਾਂ ਔਰ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡੇ ਕੋਲ ਹੋਰ ਵੀ ਸਮਗਰੀ ਇਕੱਠੀ ਹੋਈ ਆ ਫਾਰਸ਼ ਕਰਕੇ ਅਸੀਂ ਟਰੱਕ ਨਹੀਂ ਪਰ ਸਕੇ ਆਉਣ ਵਾਲੇ ਸਮੇਂ 'ਚ ਕੁਝ ਦਿਨਾਂ ਬਾਅਦ ਅਸੀਂ ਫੇਰ ਲੈ ਕੇ ਜਾਵਾਂਗੇ